ਲੋ ਜੀ, ਅੱਜ ਤਰੀਕ ਹੈ 3 ਜੂਨ 2024। ਆਪਾਂ ਤਿਆਰ ਹੋ ਗਏ ਹਾਂ ਤੀਜੇ ਦਿਨ ਦੇ ਹੇਮਕੁੰਟ ਸਾਹਿਬ ਦੀ ਚੜ੍ਹਾਈ ਵਾਸਤੇ। ਸਵੇਰ ਦੇ 9:35 ਮਿੰਟ ਹੋ ਗਏ ਨੇ ਤੇ ਨਾਲ ਦੇ ਚੋਬਰ ਆਪਣੇ ਤਕਰੀਬਨ ਸਾਰੇ ਤਿਆਰ ਹੋ ਗਏ। ਤੇ ਇੱਧਰ ਆਖਰੀ ਲੜਾਂ ਦੀ ਸਫਾਈ ਚੱਲ ਰਹੀ ਹੈ ਆਪਣੇ ਹਰਜਿੰਦਰ ਸਿੰਘ ਜੀ ਦੀ। ਜੱਗਾ ਉਸਤਾਦ ਲੱਗੇ ਵੇ ਨੇ ਕਰਨ। ਇੱਧਰ ਗੱਗੀ ਉਸਤਾਦ ਐਨਕਾਂ ਲਾ ਕੇ ਫੁੱਲ ਕੈਮੋ ਕੈਮ ਹੋਈ ਖੜ੍ਹੇ ਨੇ। ਅੱਗੇ ਚੱਲਦੇ ਆਂ, ਲੰਗਰ ਛਕਦੇ ਆਂ ਤੇ ਫਿਰ ਕਰਦੇ ਆਂ ਤਿਆਰੀਆਂ ਚੜ੍ਹਾਈਆਂ ਦੀਆਂ। ਥੋੜ੍ਹਾ ਜਿਹਾ ਸਫ਼ਰ ਹੋ ਰਿਹਾ ਮੋਟਰਸਾਈਕਲਾਂ ਤੇ। ਕਹਿੰਦੇ 4 ਕਿਲੋਮੀਟਰ ਵਾਲਾ ਜਿਹੜਾ ਹੈਗਾ, ਆਪਣੇ ਹਰਜਿੰਦਰ ਸਿੰਘ ਜੀ ਚਲਾ ਰਹੇ। ਤੇ ਚਲੀਏ, ਚੱਲਦੇ ਆਂ ਨੇੜੇ। ਪਾਰਕਿੰਗ 'ਚ ਮੋਟਰਸਾਈਕਲ ਲਾਉਣ ਤੋਂ ਬਾਅਦ ਆਪਣੇ ਸ਼ੇਰ ਹੋ ਗਏ ਨੇ ਇਕੱਠੇ। ਹੁਣ ਚੜ੍ਹਾਈਆਂ ਪੈਦਲ ਸ਼ੁਰੂ ਹੋਣ ਲੱਗੀਆਂ। ਦੇਖਦੇ ਹਾਂ ਕਿੰਨੇ ਵਜੇ ਤੱਕ ਆਪਾਂ ਪਹੁੰਚਦੇ ਹਾਂ। ਜੁੜੇ ਰਹਾਂਗੇ ਤੁਹਾਡੇ ਨਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚੜ੍ਹਦੇ ਆ ਜੀ ਚੜ੍ਹਾਈਆਂ ਹੁਣ। ਚੋਬਰਾਂ ਨੇ ਚੜ੍ਹਾਈ ਹਲੇ 100 ਮੀਟਰ ਵੀ ਨਹੀਂ ਪੂਰੀ ਕੀਤੀ, ਸਾਹ ਇਦਾਂ ਫੁਲਾਈ ਬੈਠੇ ਨੇ ਜਿਵੇਂ ਛੋਟੇ ਟਰੈਕਟਰ ਦੇ ਮਗਰ ਵੱਡਾ ਰੂਟਾਵੀਟਰ ਪਾ ਕੇ ਜ਼ੋਰ ਮਰਾਤਾ ਹੋਵੇ। ਇਹ ਜ਼ੋਰ ਭਾਈ ਵੱਜੇ ਤਾਂ ਨੇ, ਥੱਕੇ ਮੁੰਡੇ ਤਾਂ ਨੇ, ਕਿਉਂਕਿ ਮੁੰਡਿਆਂ ਨੇ ਕੇਦਾਰਨਾਥ ਦੀ ਚੜ੍ਹਾਈ ਤੇ ਥਕਾਨ ਹਾਸਲ ਕੀਤੀ ਹੋਈ ਆ। ਆ ਮੁੰਡਾ ਕਹਿੰਦਾ ਵੀ ਕੈਮਰਾ ਥੱਲੇ ਆ, ਸ਼ੁਕਰ ਕਰ ਵੀਰਿਆ ਕੈਮਰਾ ਹੱਥ 'ਚ ਆ, ਇਹ ਗਿਰ ਵੀ ਜਾਣਾ। ਸ਼ੁਰੂਆਤ ਵਿੱਚ ਹੀ ਝਰਨੇ ਦਾ ਖੂਬਸੂਰਤ ਨਜ਼ਾਰਾ ਅੱਧ ਜੇ ਤੱਕ ਆਉਂਦਾ, ਉਦੋਂ ਬਾਅਦ ਤਾਂ ਹਵਾ 'ਚ ਮਿਲ ਜਾਂਦਾ ਝਰਨਾ। ਹਵਾਵਾਂ ਇੰਨੀਆਂ ਸੋਹਣੀਆਂ ਚੱਲਦੀਆਂ ਨੇ। ਥੱਕਦੇ ਢਹਿੰਦੇ ਆਪਣੇ ਜਵਾਨ 1.25 ਕਿਲੋਮੀਟਰ ਦਾ ਫਾਸਲਾ ਤੈਅ ਕਰ ਗਏ। ਹੁਣ ਗੋਡਿਆਂ ਦੀਆਂ ਮਾਲਸ਼ਾਂ ਕਰਕੇ ਚੋਬਰ ਫੇਰ ਤੁਰਨਗੇ। ਇੱਧਰ ਸਾਡਾ ਗੱਗੀ ਉਸਤਾਦ ਥੋੜ੍ਹਾ ਜਿਹਾ ਜ਼ਿਆਦਾ ਡਾਊਨ ਹੋ ਗਿਆ। ਹਾਸਿਆਂ 'ਚ ਆਪਣੇ ਆਪ ਨੂੰ ਲੁਕਾਉਂਦਾ ਹੋਇਆ ਵੀਰ ਸਾਡਾ।
ਚੱਲਦੀਆਂ ਚੜ੍ਹਾਈਆਂ 'ਚ ਚੋਬਰ ਕੁਝ ਕਦਮਾਂ ਦੀ ਦੂਰੀ ਤੇ ਚੱਲਦੇ ਨੇ ਤੇ ਆਹ ਨਾਲ ਨਾਲ ਨਹਿਰ ਦਾ ਸ਼ੋਰ ਤੇ ਸੋਹਣਾ ਨਜ਼ਾਰਾ ਨੰਗੀ ਅੱਖ ਨਾਲ ਜਿਹੜਾ ਬਹੁਤ ਸੋਹਣਾ ਲੱਗਦਾ। ਤੇ ਬਾਕੀ ਚੱਲ ਰਹੇ ਆ, ਕੁਝ ਦੋਸਤ ਆਪਣੇ ਨਾਲ ਦੇ ਪਿੱਛੇ ਰਹਿ ਗਏ, ਆਪਣੇ ਲੱਗਿਆ ਪਿੱਠੂ, ਇਸ ਕਰਕੇ 10-20 ਕਦਮਾਂ ਦੀ ਆਪਣੀ ਦੂਰੀ ਰਹਿੰਦੀ ਆ। ਬਾਕੀ ਲੱਗਦੇ ਆ ਮਿੱਤਰਾਂ ਦੇ ਨਾਲ ਚੱਲਦੇ ਸਫ਼ਰਾਂ 'ਚ ਕਦੇ ਅੱਗੇ ਕਦੇ ਪਿੱਛੇ, ਕਰਦੇ ਰਹਾਂਗੇ ਵਾਰਤਾਲਾਪ ਜਿੱਦਾਂ ਕਿਤੇ ਪਹੁੰਚਦੇ ਆ। ਚੱਲਦੀ ਚਾਲ 'ਚ ਉਖੜੇ ਸਾਹਾਂ ਤੋਂ ਅੰਦਾਜ਼ਾ ਲੱਗ ਗਿਆ ਹੋਣਾ ਵੀ ਚੋਬਰਾਂ ਦੇ ਬੱਕਰੇ ਬੋਲ ਗਏ ਨੇ ਤੇ ਸਾਹੋਂ ਸਾਹ ਹੋ ਗਏ ਚੋਬਰ ਤਿੱਖੀਆਂ ਚੜ੍ਹਾਈਆਂ ਕਰਕੇ। ਇਹ ਇੱਥੇ ਆਸਰਾ ਕੱਲਾ ਰਾਹ 'ਚ ਲੱਗੀਆਂ ਕਿਤੇ ਕਿਤੇ ਟੂਟੀਆਂ ਦਾ ਤੇ ਮੂੰਹ 'ਚ ਪਈਆਂ ਹੋਈਆਂ ਲਿਮਸੀ ਦੀਆਂ ਗੋਲੀਆਂ, ਯਾਨੀ ਵਿਟਾਮਿਨ ਸੀ ਦਾ। ਐਸੇ ਆਸਰੇ ਚੋਬਰ ਦੌੜੇ ਜਾਂਦੇ ਨੇ, ਸਾਹ ਨਾਲ ਸਾਹ ਰਲਾਉਣ ਦੀ ਕੋਸ਼ਿਸ਼ 'ਚ ਤਰਾਈਆਂ 'ਚ ਤਿਲਕਦੇ ਪੈਰ, ਚੋਬਰਾਂ ਦੇ ਬੈਲੈਂਸ ਹੱਲ ਗਏ। ਦੇਖਦੇ ਆ ਬਾਕੀ ਅੱਗੇ ਦੀਆਂ ਚੜ੍ਹਾਈਆਂ। ਪਰਬਤਾਂ ਦੀਆਂ ਉੱਚੀਆਂ ਨੋਕਾਂ ਅੱਖਾਂ ਕੱਢ ਕੱਢ ਡਰਾਉਂਦੀਆਂ ਨੇ, ਹੌਸਲਿਆਂ ਨੂੰ ਪਰਸਤ ਕਰਦੀਆਂ ਜਾਂਦੀਆਂ ਨੇ, ਪਰ ਸ਼ੇਰ ਵਾਹਿਗੁਰੂ ਦਾ ਨਾਮ ਲੈ ਕੇ ਚੱਲਦੇ ਜਾ ਰਹੇ ਨੇ। ਬਾਕੀ ਟੀਮ ਦੇ ਕੁਝ ਮੈਂਬਰ ਪਿੱਛੇ, ਆਪਾਂ ਫਿਲਹਾਲ ਖਿੱਚਿਆ ਹੋਇਆ ਪ੍ਰੋਗਰਾਮ, ਦੇਖਦੇ ਹਾਂ ਕਦੋਂ ਤੱਕ ਪੁੱਜਦੇ ਹਾਂ ਆਪਾਂ। ਅੱਜ ਰੁਕਾਂਗੇ ਜੀ ਗੋਬਿੰਦ ਧਾਮ। ਗੋਬਿੰਦ ਘਾਟ ਤੋਂ ਤੁਰੇ ਹਾਂ ਤੇ ਪੁਰਾਣੇ ਆਏ ਮੁੰਡਿਆਂ ਨੇ ਦੱਸਿਆ ਵੀ ਇੱਕ ਰਾਤ ਆਪਾਂ ਨੂੰ ਗੋਬਿੰਦ ਧਾਮ ਰੁਕਣਾ ਪੈਣਾ ਤੇ ਤੜਕੇ ਚਾਲੇ ਪਾ ਕੇ ਜਾਵਾਂਗੇ ਗੁਰਦੁਆਰਾ ਹੇਮਕੁੰਟ ਸਾਹਿਬ। ਕੁਦਰਤ ਦੇ ਸੋਮਿਆਂ ਵਿੱਚੋਂ ਇੱਕ ਸੋਮਾ ਪਾਣੀ ਤੇ ਜਿਹੜਾ ਬਹੁਤ ਸੋਹਣੀ ਪੱਥਰਾਂ 'ਚ ਵੱਜ ਵੱਜ ਆਵਾਜ਼ਾਂ ਕੱਢਦਾ ਹੋਇਆ ਇੱਕ ਖੂਬਸੂਰਤ ਨਜ਼ਾਰਾ ਦਿੰਦਾ। ਸਾਹਮਣੇ ਝਰਨੇ ਦਾ ਝਲਕਾਰਾ ਹੈ ਕਾਫੀ ਦੂਰੀ ਤੇ, ਪਰ ਆਪਾਂ ਨੂੰ ਇਹ ਰਾਣੀ ਸੁੰਦਰਾਂ ਨਾਲ ਦਿਖ ਰਿਹਾ। ਅਸਲ 'ਚ ਦੇਖੀਏ ਤਾਂ ਝਰਨਾ ਉਹ ਵਗਦਾ, ਜੋ ਕਿ ਆਪਾਂ ਨੂੰ ਦੂਰਬੀਨ ਬੜੇ ਵਧੀਆ ਢੰਗ ਨਾਲ ਦਿਖਾਉਂਦੀ ਆ। ਤੇ ਅੱਖਾਂ ਕੱਢਦਾ ਹੋਇਆ ਆਪਾਂ ਨੂੰ ਮੌਸਮ ਤੇ ਛਤਰੀ ਦੀ ਛਾਵੇਂ ਬੈਠੇ ਆਪਣੇ ਯਾਰ ਛਕਦੇ ਹੋਏ ਪਰਾਂਠੇ। ਇਹ ਵੀਰ ਦੇ ਦੱਸਣ ਅਨੁਸਾਰ ਆਪਾਂ ਆਪਣੀ ਚੜ੍ਹਾਈ 75% ਕਲੀਅਰ ਕਰਤੀ ਤੇ 25% ਬਾਕੀ ਹੈ। ਆਪਣੇ ਨਾਲ ਦੇ ਮਿੱਤਰ ਸਾਥੀ ਪਿੱਛੇ ਰਹਿ ਗਏ ਨੇ ਸਾਰੇ।
ਕਾਫੀ ਲੰਮੇਰੀ ਬਾਟ ਦਾ ਫਰਕ ਫਾਸਲਾ ਪੈ ਗਿਆ। ਅੱਗੇ ਜਾ ਕੇ ਉਡੀਕਦੇ ਆ ਉਹਨਾਂ ਨੂੰ, ਦੇਖਦੇ ਆ, ਫਿਰ ਇਕੱਠੇ ਚੱਲਾਂਗੇ ਐਂਡਲੇ ਮੌਕੇ ਤੱਕ। ਮੋਬਾਈਲ ਨੈਟਵਰਕ ਵਿੱਚ ਆਏ ਇੱਕ ਦੋ ਸਿਗਨਲ ਆਪਾਂ ਨੂੰ ਦੱਸਦੇ ਆ ਵੀ ਆਪਾਂ ਆਪਣੀ ਮੰਜ਼ਿਲ ਦੇ ਬਿਲਕੁਲ ਨਜ਼ਦੀਕ ਆ। ਤੇ ਮੰਜ਼ਿਲਾਂ ਦੇ ਨੇੜੇ ਜਾ ਕੇ ਪਾਣੀ ਦੀਆਂ ਛਲਕਾਰਾਂ ਦੇ ਨਾਲ ਚੋਟੀਆਂ ਦਾ ਨਜ਼ਾਰਾ ਕੁਝ ਇਸ ਤਰ੍ਹਾਂ ਦਾ ਹੋ ਜਾਂਦਾ। ਪਾਈਨ ਟਰੀ ਦੇ ਦਰਖਤ ਬੜੇ ਖੂਬਸੂਰਤ ਲੱਗਦੇ ਨੇ, ਵਿੱਚ ਉੱਗੇ ਛੋਟੇ-ਮੋਟੇ ਦਰਖਤ ਪਹਾੜਾਂ ਦੀ ਸੁੰਦਰਤਾ ਨੂੰ ਬਹੁਤ ਜ਼ਿਆਦਾ ਵਧਾ ਦਿੰਦੇ ਨੇ। ਉਹਨਾਂ ਪਹਾੜਾਂ ਚੋਂ ਰਿਸਦਾ ਹੋਇਆ ਪਾਣੀ ਅੱਖਾਂ ਨੂੰ, ਕੰਨਾਂ ਨੂੰ ਸਕੂਨ ਦਿੰਦਾ। ਅੱਧੇ ਘੰਟੇ ਦੀ ਉਡੀਕ ਤੋਂ ਬਾਅਦ ਆਪਣੀ ਟੀਮ ਆਪਣੇ ਤੱਕ ਪਹੁੰਚ ਗਈ ਆ। ਕੱਲਾ ਹਰਜਿੰਦਰ ਸਿੰਘ ਡੰਡੇ ਖੜਕਾਉਂਦਾ ਆਉਂਦਾ ਤੇ ਮਗਰ ਜੱਗਾ ਤੇ ਉਸਤਾਦ ਗੱਗੀ ਓਹਲੇ ਓਹਲੇ ਚੱਲਦਾ। ਚਿਹਰਾ ਦਿਖਾਇਆ, ਹਸੀਨ ਚਿਹਰੇ ਮੇਰੇ ਵੀਰ ਦੇ। ਸਮਾਂ ਹੋ ਗਿਆ ਜੀ ਸ਼ਾਮ ਦੇ 5:15 ਤੇ ਆਪਾਂ ਪਹੁੰਚ ਗਏ ਹਾਂ ਗੋਬਿੰਦ ਧਾਮ, ਆਪਣੀ ਲੋਕੇਸ਼ਨ ਦੇ ਨੇੜੇ। ਹੁਣ ਜਾ ਕੇ ਲੱਭਾਂਗੇ ਆਪਾਂ ਰੈਣ ਬਸੇਰਾ। ਮਿੱਤਰ ਮੰਡਲੀ ਆਪਣੀ ਸਾਰੀ ਹੈ, ਹਰਜਿੰਦਰ ਸਿੰਘ, ਜੱਗਾ ਤੇ ਗੱਗੀ। ਉਧਰ ਤਸਵੀਰਕਾਰੀਆਂ ਦਾ ਜ਼ੋਰ ਚੱਲਦਾ ਹੋਇਆ। ਆਖੇ ਜੀ ਹੈਲੀਕਾਪਟਰ ਨਾਲ ਤਸਵੀਰਕਾਰੀਆਂ ਡੂੰਘੇ ਰੂਪ 'ਚ ਕਰਨੀਆਂ ਨੇ। ਪਹਾੜਾਂ ਦੀਆਂ ਚੋਟੀਆਂ 'ਚੋਂ ਨੇੜੇ ਨੇੜੇ ਵਗਦੇ ਝਰਨੇ ਇਹ ਗੱਲ ਦਾ ਸਬੂਤ ਦਿੰਦੇ ਨੇ ਵੀ ਸਿਆਲੀ ਮੌਸਮ 'ਚ ਇਹ ਪਹਾੜ ਚਿੱਟੇ ਰੰਗ ਦੇ ਹੁੰਦੇ ਨੇ। ਤੇ ਸਾਹਮਣੇ ਜ਼ਿਆਦਾ ਉਚਾਈ ਤੇ ਚੜ੍ਹੇ ਪਹਾੜ ਹਾਲੇ ਵੀ ਚਿੱਟੀ ਚਾਦਰ ਨਾਲ ਢਕੇ ਹੋਏ ਨੇ। ਇੱਧਰ ਸਾਡੇ ਜੱਗਾ ਸਾਹਿਬ ਦੂਰਬੀਨ ਨਾਲ ਦੂਰ ਦੁਰਾਡੇ ਦਾ ਨਜ਼ਾਰਾ ਬੜੇ ਹੀ ਪਿਆਰ ਨਾਲ ਤੱਕ ਰਹੇ ਨੇ। ਬਾਕੀ ਹਰਜਿੰਦਰ ਸਾਹਿਬ ਘਰੇ ਗੱਲ ਕਰਨ ਲਈ ਫੋਨ ਦੇ ਨੈਟਵਰਕ ਦੇ ਇੰਤਜ਼ਾਰ 'ਚ, ਤੇ ਗੱਗੀ ਸਾਹਿਬ ਸਾਡੇ ਬੈਠੇ ਇਹਨਾਂ ਦੋਨਾਂ ਨੂੰ ਤੱਕ ਰਹੇ ਨੇ ਤੇ ਮਿੱਠੀ ਮਿੱਠੀ ਮੁਸਕਾਨ ਨਾਲ ਥਕਾਵਟ ਲਾਹੁਣ ਦੀ ਕੋਸ਼ਿਸ਼ 'ਚ ਨੇ। ਸਮਾਂ ਹੋ ਗਿਆ ਜੀ ਸ਼ਾਮ ਦੇ 8:30 ਵਜੇ ਤੇ ਹੁਣ ਆਪਾਂ ਪਹੁੰਚ ਗਏ ਹਾਂ ਗੋਮਿਤ ਧਾਮ। ਆ ਆਪਣਾ ਹਰਜਿੰਦਰ ਸਿੰਘ, ਨਾਲ ਜੱਗਾ ਸੇਠ ਤੇ ਗੱਗੀ ਬਾਈ। ਸਵੇਰ ਤੋਂ ਚਾਰ ਜਣੇ ਦੀ ਟੀਮ ਪੱਕੇ ਤੌਰ ਤੇ ਚੱਲ ਰਹੀ ਹੈ, ਜਿਹੜੀ ਅੱਗੇ ਵੀ ਚੱਲਦੀ ਰਹੂਗੀ। ਅੱਜ ਦੇ ਬਲੌਗ ਦੀ ਕਰਦੇ ਹਾਂ ਇੱਥੇ ਸਮਾਪਤੀ। ਨੀਂਦਾਂ ਕਰਦੇ ਹਾਂ ਪੂਰੀਆਂ। ਸਵੇਰੇ ਮਿਲਾਂਗੇ ਨਵੇਂ ਬਲੌਗ, ਨਵੀਂ ਵੀਡੀਓ ਨਾਲ।